ਪੱਤਰਕਾਰ ਨੇ ਪੁੱਛਿਆ ਕਿ ਜੀ ਤੁਹਾਡੇ ਹੈਲੀਕਾਪਟਰ ਦਾ ਇਸਤੇਮਾਲ ਕਰ ਰਹੇ ਆ, ਇਹਦਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਭਗਵੰਤ ਮਾਨ ਜੀ ਕਹਿੰਦੇ ਕਿ ਜੀ ਇਹ ਪੰਜਾਬ ਦੇ ਲੋਕਾਂ ਦਾ ਸਵਾਲ ਨਹੀਂ ਹੈ। ਜੇ ਇੱਕ ਵਲੌਗਰ ਵੀ ਸਵਾਲ ਕਰ ਰਿਹਾ ਕਿ ਉਹ ਵਲੌਗਰ ਪੰਜਾਬ ਦਾ ਨਹੀਂ, ਮੈਂ ਅੱਜ ਸਵਾਲ ਕਰ ਰਿਹਾ, ਮੇਰਾ ਸਵਾਲ ਨਹੀਂ। ਅਰਵਿੰਦ ਕੇਜਰੀਵਾਲ ਇਹਨਾਂ ਦੇ ਪਾਪਾ ਇੱਕ ਅਨਸ਼ਨ ਤੇ ਬੈਠੇ ਸੀ ਜੀ, ਜਿਹੜੀ ਸਰਕਾਰ ਨੂੰ ਲੋਕਾਂ ਨੂੰ ਜਵਾਬਦੇਹ ਹੋਣੀ ਚਾਹੀਦੀ ਹੈ, ਤਾਂ ਹੀ ਅਸੀਂ ਲੋਕਪਾਲ ਦਾ ਜਿਹੜੀ ਉਹਨਾਂ ਨੇ ਮੰਗ ਰੱਖੀ ਸੀ। ਦੋ ਹਜ਼ਾਰ ਚੌਵੀ ਤੋਂ ਤਕਰੀਬਨ ਚਾਰ ਸਾਲ ਅੱਜ ਪੂਰੇ ਹੋ ਚੁੱਕੇ ਨੇ। ਮੇਰੇ ਆਪਣੇ ਫਾਦਰ ਤੇ, ਮੈਂ ਬਾਹਰ ਦੀ ਗੱਲ ਤਾਂ ਕੀ ਕਰਨੀ ਹੈ, ਸੁਖਪਾਲ ਸਿੰਘ ਖਹਿਰਾ ਤੇ ਪੰਜ ਮੁਕੱਦਮੇ ਦਰਜ ਕੀਤੇ ਗਏ, ਛੇ ਮਹੀਨੇ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਗਿਆ। ਬੜੇ ਹਾਸੇ ਵਾਲੀ ਗੱਲ ਹੈ, ਤੁਸੀਂ ਪਰਚਾ ਪੜ੍ਹੋ, ਉਹ ਪਰਚੇ 'ਚ ਉਹਨਾਂ ਨੇ ਲਿਖਿਆ ਕਿ ਜੀ ਇਹਨਾਂ ਦਸ ਬੰਦਿਆਂ ਨੇ ਖਬਰ ਫੈਲਾਈ ਕਿ ਪੰਜਾਬ ਦਾ ਮੁੱਖ ਮੰਤਰੀ ਜਦੋਂ ਜਾਪਾਨ ਗਿਆ ਸੀਗਾ ਤਾਂ ਉਹਦੇ ਪਿੱਛੋਂ ਪੰਜਾਬ ਦੇ ਹੈਲੀਕਾਪਟਰ ਦਾ ਇਸਤੇਮਾਲ ਕੀਤਾ ਗਿਆ, ਲੇਕਿਨ ਉਹ ਇਸ ਹੈਲੀਕਾਪਟਰ ਦਾ ਇਸਤੇਮਾਲ ਇੱਕ ਕਨਸਟੀਟਿਊਸ਼ਨਲ ਪੋਸਟ ਦੇ ਆਫੀਸਰ ਨੇ ਕੀਤਾ। ਇਹਦਾ ਮਤਲਬ ਕਿ ਜਿਹੜੀ ਖਬਰ ਮਾਨਿਕ ਗੋਇਲ ਔਰ ਇਹਨਾਂ ਪੱਤਰਕਾਰਾਂ ਨੇ ਚਲਾਈ ਸੀ ਉਹ ਸਹੀ ਸੀ। ਇਹਦਾ ਮਤਲਬ ਕਿ ਪੰਜਾਬ ਦੇ ਹੈਲੀਕਾਪਟਰ ਦਾ ਇਸਤੇਮਾਲ ਹੋਇਆ।
ਪੱਤਰਕਾਰਾਂ ਦੇ ਵੱਲੋਂ ਅੱਜ ਸੈਕਟਰ ਸਤਾਰਾਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿੱਥੇ ਕਿ ਵੱਖ-ਵੱਖ ਪਾਰਟੀਆਂ ਦੇ ਆਗੂ ਇੱਥੇ ਪਹੁੰਚੇ ਹੋਏ ਨੇ। ਉਸੇ ਤੇ ਹੀ ਸੁਖਪਾਲ ਸਿੰਘ ਖਹਿਰਾ ਦੇ ਬੇਟੇ ਮਹਿਤਾਬ ਸਿੰਘ ਖਹਿਰਾ ਜੀ ਵੀ ਉੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਮਸਲੇ ਤੇ ਕੀ ਕਹਿਣਾ। ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਇਹ ਪਾਰਟੀ ਜੋ ਸੱਤਾ ਦੇ ਵਿੱਚ ਆਈ ਸੀ ਤੇ ਇਹ ਕਹਿੰਦੀ ਸੀ ਕਿ ਵਿਰੋਧੀ ਪਾਰਟੀਆਂ ਪਰਚੇ ਦੀ ਰਾਜਨੀਤੀ ਕਰਦੀਆਂ, ਪਰ ਇਸ ਪਾਰਟੀ ਦੀ ਸ਼ੁਰੂਆਤ ਹੀ ਪਰਚਿਆਂ ਤੋਂ ਹੋਈ ਹੈ?
ਦੇਖੋ, ਤੁਸੀਂ ਬੜੀ ਅੱਛੀ ਗੱਲ ਕੀਤੀ। ਦੋ ਹਜ਼ਾਰ ਚੌਦਾਂ ਵਿੱਚ ਜਦੋਂ ਯੂਪੀਏ ਦੀ ਸਰਕਾਰ ਸੀ, ਅਰਵਿੰਦ ਕੇਜਰੀਵਾਲ ਇਹਨਾਂ ਦੇ ਪਾਪਾ ਇੱਕ ਅਨਸ਼ਨ ਤੇ ਬੈਠੇ ਸੀ ਜੀ, ਜਿਹੜੀ ਸਰਕਾਰ ਨੂੰ ਲੋਕਾਂ ਨੂੰ ਜਵਾਬਦੇਹ ਹੋਣੀ ਚਾਹੀਦੀ ਹੈ, ਤਾਂ ਹੀ ਅਸੀਂ ਲੋਕਪਾਲ ਦਾ ਜਿਹੜੀ ਉਹਨਾਂ ਨੇ ਮੰਗ ਰੱਖੀ ਸੀ। ਦੋ ਹਜ਼ਾਰ ਚੌਵੀ ਤੋਂ ਤਕਰੀਬਨ ਚਾਰ ਸਾਲ ਅੱਜ ਪੂਰੇ ਹੋ ਚੁੱਕੇ ਨੇ। ਮੇਰੇ ਆਪਣੇ ਫਾਦਰ ਤੇ, ਮੈਂ ਬਾਹਰ ਦੀ ਗੱਲ ਤਾਂ ਕੀ ਕਰਨੀ ਹੈ, ਮੈਂ ਆਪਣੀ ਅੱਖੀਂ ਦੇਖਿਆ ਕਿ ਸੁਖਪਾਲ ਸਿੰਘ ਖਹਿਰਾ ਤੇ ਪੰਜ ਮੁਕੱਦਮੇ ਦਰਜ ਕੀਤੇ ਗਏ, ਛੇ ਮਹੀਨੇ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਗਿਆ। ਪੰਜਵਾਂ ਮੁਕੱਦਮਾ ਉਹਨਾਂ ਤੇ ਉਦੋਂ ਦਰਜ ਕੀਤਾ ਗਿਆ ਜਦੋਂ ਜੇਲ੍ਹ 'ਚ ਲੌਕ ਸੀਗੇ, ਉਹਨਾਂ ਨੂੰ ਜੇਲ੍ਹ ਵਿੱਚੋਂ ਗ੍ਰਿਫਤਾਰ ਕਰਾਇਆ ਗਿਆ। ਅੱਜ ਇਹਨਾਂ ਇੰਡੀਪੈਂਡੈਂਟ ਮੀਡੀਆ ਦੇ ਦਸ ਪੱਤਰਕਾਰਾਂ ਤੇ ਝੂਠਾ ਪਰਚਾ ਦਰਜ ਕੀਤਾ ਗਿਆ। ਇਹ ਮੇਰੇ ਹਿਸਾਬ ਨਾਲ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਡੀਆ ਤੇ ਜਦੋਂ ਪਰਚੇ ਦਰਜ ਹੋਏ, ਇਹ ਅੰਦਰੋਂ ਡਰੇ, ਇਹ ਘਬਰਾ ਗਏ ਹੋਣੇ। ਇਹਨਾਂ ਨੇ ਸੋਚਿਆ ਹੋਣਾ ਕਿ ਯਾਰ ਜੇ ਅਸੀਂ ਡਰ ਸਕਦੇ ਹਾਂ ਤੇ ਅੱਜ ਪੰਜਾਬ ਦੇ ਲੋਕਾਂ ਤੇ ਅਸੀਂ ਇਹੋ ਜਿਹਾ ਤਸ਼ੱਦਦ ਕਰੀਏ, ਅਸੀਂ ਵੀ ਜ਼ੁਲਮ ਕਰੀਏ, ਅਸੀਂ ਵੀ ਧੱਕੇਸ਼ਾਹੀ ਕਰੀਏ ਕਿ ਕੀ ਪਤਾ ਇਹ ਵੀ ਡਰ ਜਾਣ। ਪਰ ਚਾਰ ਸਾਲ ਪੰਜਾਬ ਤੇ ਰਾਜ ਕਰਨ ਦੇ ਬਾਵਜੂਦ ਇਹ ਪੰਜਾਬ ਦੇ ਲੋਕਾਂ ਦੀ ਜਿਹੜੀ ਮਾਨਸਿਕਤਾ ਨੂੰ ਸਮਝ ਨਹੀਂ ਪਾਏ। ਜਦੋਂ ਵੀ ਤੁਸੀਂ, ਮੈਂ ਤਾਂ ਅਕਸਰ ਸਟੇਜਾਂ ਤੋਂ ਕਹਿਣਾ, ਜਦੋਂ ਮੇਰੇ ਫਾਦਰ ਜੇਲ੍ਹ ਵਿੱਚ ਸੀ, ਜਦੋਂ ਮੈਂ ਪਿੰਡਾਂ ਜਾਂਦਾ ਸੀ, ਜਦੋਂ ਤੁਸੀਂ ਪੰਜਾਬ ਵਿੱਚ ਜਾਂ ਇਸ ਦੇਸ਼ ਵਿੱਚ ਸੱਚ ਬੋਲੋਗੇ ਤਾਂ ਸੱਚ ਬੋਲਣ ਦੀ ਤੁਹਾਨੂੰ ਕੀਮਤ ਅਦਾ ਕਰਨੀ ਪੈਂਦੀ ਹੈ, ਔਰ ਇਹ ਕੀਮਤ ਅਦਾ ਤੁਸੀਂ ਤੁਹਾਨੂੰ ਝੂਠੇ ਪਰਚਿਆਂ 'ਚ ਨਾਮਜ਼ਦ ਕਰ ਦਿੰਦੇ, ਤੁਹਾਨੂੰ ਲਾਲਚ ਦਿੰਦੇ ਨੇ। ਔਰ ਅਫਸੋਸ ਦੀ ਗੱਲ ਹੈ, ਪਰ ਇਹ ਪੰਜਾਬ ਦਾ ਇਤਿਹਾਸ ਹੈ।
ਸਰਕਾਰ ਤੇ ਇਹ ਕਹਿੰਦੀ ਕਿ ਇਹ ਤਾਂ ਪੱਤਰਕਾਰ ਹੀ ਨਹੀਂ, ਇਹ ਤਾਂ ਬਲੌਗਰ ਨੇ।
ਇਹ ਮੈਂ ਭਗਵੰਤ ਮਾਨ ਦੀ ਉਦਾਹਰਨ ਦੇ ਤੌਰ ਤੇ ਕੱਲ ਪਰਸੋਂ ਇੱਕ ਉਹਨਾਂ ਦੀ ਵੀਡੀਓ ਆਈ ਸੀ, ਇੱਕ ਪੱਤਰਕਾਰ ਨੇ ਪੁੱਛਿਆ ਕਿ ਜੀ ਤੁਹਾਡੇ ਹੈਲੀਕਾਪਟਰ ਦਾ ਇਸਤੇਮਾਲ ਕਰ ਰਹੇ ਆ, ਇਹਦਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਭਗਵੰਤ ਮਾਨ ਜੀ ਕਹਿੰਦੇ ਕਿ ਜੀ ਇਹ ਪੰਜਾਬ ਦੇ ਲੋਕਾਂ ਦਾ ਸਵਾਲ ਨਹੀਂ ਹੈ। ਜੇ ਇੱਕ ਵਲੌਗਰ ਵੀ ਸਵਾਲ ਕਰ ਰਿਹਾ ਕਿ ਉਹ ਵਲੌਗਰ ਪੰਜਾਬ ਦਾ ਨਹੀਂ? ਮੈਂ ਅੱਜ ਸਵਾਲ ਕਰ ਰਿਹਾ, ਮੇਰਾ ਸਵਾਲ ਨਹੀਂ। ਇਹ ਦੇਖੋ, ਇਹ ਕਹਿਣਾ ਕਿ ਇਹ ਫਲਾਨਾ ਬੰਦਾ ਪੱਤਰਕਾਰ ਨਹੀਂ ਹੈ, ਇਹਨਾਂ ਦੇ ਤਾਂ ਮਾਫ ਕਰਨਾ, ਇਹਨਾਂ ਦੇ ਜਿਹੜੇ ਰਤਨ ਔਰ ਮਿੰਟੂ ਗੁਰੂਸਰੀਆ ਜੀ ਜਾਂ R M B T V ਜਾਂ ਇਹਨਾਂ ਦੇ ਤੁਸੀਂ ਜੇ ਆਊਟਰੀਚ ਦੇਖੋ, ਲੱਖਾਂ ਲੋਕ ਇਹਨਾਂ ਨੂੰ ਸੁਣ ਰਹੇ ਨੇ। ਸੋ ਇੱਕ ਇਸ ਗੱਲ ਇਸ ਟੈਕਨੀਕੈਲਿਟੀ ਤੇ ਕਹਿ ਦੇਣਾ ਕਿ ਜੀ ਇਹ ਜਰਨਲਿਸਟ ਨਹੀਂ ਹੈ, ਬਲੌਗਰ ਹੈ, ਕੀ ਤੁਸੀਂ ਬਲੌਗਰ ਨੂੰ ਜਵਾਬਦੇਹ ਨਹੀਂ ਹੋ? ਕੀ ਇੱਕ ਇਨਫਲੂਐਂਸਰ ਤੁਹਾਡੇ ਤੋਂ ਸਵਾਲ ਨਹੀਂ ਪੁੱਛ ਸਕਦਾ? ਲੋਕਪਾਲ ਤੇ ਲੋਕਤੰਤਰ, ਲੋਕਪਾਲ ਦੀ ਮੰਗ ਕੀਤੀ ਸੀ। ਲੋਕ ਲੋਕਪਾਲ ਦੇ ਵਿੱਚ ਟਰਾਂਸਪੇਰੈਂਸੀ ਹੁੰਦੀ ਹੈ ਕਿ ਜਿਹੜਾ ਵੀ ਕੋਈ ਸਰਕਾਰ ਦੇ ਅੰਦਰ ਜਿਹੜਾ ਵੀ ਕੋਈ ਉੱਚੀ ਉਸ ਉਸ ਅਹੁਦੇ ਤੇ ਬੈਠਾ ਹੈ, ਉਹ ਪੰਜਾਬ ਦੇ ਲੋਕਾਂ ਨੂੰ ਜਵਾਬਦੇਹ ਹੋਊਗਾ। ਉਹੀ ਜਵਾਬਦੇਹੀ ਇਹ ਮੰਗਦੇ ਸੀ। ਤੁਸੀਂ ਪਰਚੇ ਦੀ ਗੱਲ ਕੀਤੀ, ਬੜੇ ਹਾਸੇ ਵਾਲੀ ਗੱਲ ਹੈ। ਤੁਸੀਂ ਪਰਚਾ ਪੜ੍ਹੋ, ਉਹ ਪਰਚੇ 'ਚ ਉਹਨਾਂ ਨੇ ਲਿਖਿਆ ਕਿ ਜੀ ਇਹਨਾਂ ਦਸ ਬੰਦਿਆਂ ਨੇ ਖਬਰ ਫੈਲਾਈ ਕਿ ਪੰਜਾਬ ਦਾ ਮੁੱਖ ਮੰਤਰੀ ਜਦੋਂ ਜਾਪਾਨ ਗਿਆ ਸੀਗਾ ਤੇ ਉਹਦੇ ਪਿੱਛੋਂ ਪੰਜਾਬ ਦੇ ਹੈਲੀਕਾਪਟਰ ਦਾ ਇਸਤੇਮਾਲ ਕੀਤਾ ਗਿਆ, ਲੇਕਿਨ ਉਹ ਇਸ ਹੈਲੀਕਾਪਟਰ ਦਾ ਇਸਤੇਮਾਲ ਇੱਕ ਕਨਸਟੀਟਿਊਸ਼ਨਲ ਪੋਸਟ ਤੇ ਆਫੀਸਰ ਨੇ ਕੀਤਾ। ਤੇ ਇਹਦਾ ਮਤਲਬ ਕਿ ਜਿਹੜੀ ਖਬਰ ਮਾਨਿਕ ਗੋਇਲ ਔਰ ਇਹਨਾਂ ਪੱਤਰਕਾਰਾਂ ਨੇ ਚਲਾਈ ਸੀ, ਉਹ ਸਹੀ ਸੀ। ਇਹਦਾ ਮਤਲਬ ਕਿ ਪੰਜਾਬ ਦੇ ਹੈਲੀਕਾਪਟਰ ਦਾ ਇਸਤੇਮਾਲ ਹੋਇਆ ਹੋਇਆ। ਕਨਸਟੀਟਿਊਸ਼ਨਲ ਪੋਸਟ ਜਿਹੜੀਆਂ ਨੇ ਉਹ ਕੌਣ ਕੌਣ ਹੈ? ਜਾਂ ਤਾਂ ਗਵਰਨਰ ਹੈ ਜਾਂ ਪੰਜਾਬ ਦਾ ਐਡਵੋਕੇਟ ਜਨਰਲ ਹੈ ਜਾਂ ਸ਼ਾਇਦ ਕੌਂਸਲ ਆਫ ਮਿਨਿਸਟਰਸ ਹੋਣਗੇ। ਸੋ ਇਹ ਮੰਨਦੇ ਨੇ ਕਿ ਹੈਲੀਕਾਪਟਰ ਦਾ ਇਸਤੇਮਾਲ ਹੋਇਆ, ਇਹਨਾਂ ਨੇ ਵੀ ਇਹੀ ਕਿਹਾ ਕਿ ਹੈਲੀਕਾਪਟਰ ਦਾ ਇਸਤੇਮਾਲ ਹੋਇਆ। ਸੋ ਮੇਰੇ ਹਿਸਾਬ ਨਾਲ ਇਹ ਬੜਾ ਬੇਤੁਕਾ ਜਿਹਾ ਪਰਚਾ ਹੈ। ਮੈਨੂੰ ਯਕੀਨ ਹੈ ਕਿ ਜਿੱਦਣ ਇਹ ਪਰਚਾ ਕੋਰਟ ਜਾਊਗਾ, ਉੱਥੇ ਇਹਨਾਂ ਨੂੰ ਝਾੜ ਵੀ ਪਊਗੀ ਤੇ ਪਰਚਾ ਰੱਦ ਵੀ ਹੋਊਗਾ।
ਕਿਉਂਕਿ ਜਦੋਂ ਇਹ ਖਬਰ ਚੱਲਦੀ ਹੈ ਤਾਂ ਬਲਤੇਜ ਪੰਨੂ ਸਾਹਿਬ ਇਸ ਤੇ ਪ੍ਰੈਸ ਕਾਨਫਰੰਸ ਵੀ ਕਰਦੇ ਨੇ। ਉਹ ਇਹ ਗੱਲ ਕਹਿੰਦੇ ਕਿ ਇਹ ਤਾਂ ਅੰਮ੍ਰਿਤਸਰ ਦੇ ਰਾਜਪਾਲ ਨੇ ਇਸ ਦੀ ਕੀਤਾ ਸੀਗੀ, ਵਰਤੋਂ ਕੀਤੀ ਸੀਗੀ, ਹੋਰ ਕਿਤੇ ਨਹੀਂ ਚੱਲਿਆ ਹੈਲੀਕਾਪਟਰ।
ਫਿਰ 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 ਇਹ ਪਰਚਾ ਨਹੀਂ ਸੀ ਬਣਦਾ, ਕਿਉਂਕਿ ਇਹਨਾਂ ਨੇ ਤਾਂ ਇਹੀ ਕਿਹਾ ਕਿ ਪਰਚ ਹੈਲੀਕਾਪਟਰ ਦਾ ਇਸਤੇਮਾਲ ਹੋਇਆ ਔਰ ਇਹ ਜਿਹੜਾ ਇਸਤੇਮਾਲ ਇਹਨਾਂ ਨੇ ਕੱਢਿਆ ਜਿਹੜਾ ਉਹ ਹੈ ਫਲਾਈਟ ਰੇਡਾਰ ਤੇ। ਤੁਹਾਡੇ ਕੋਲ ਸਾਰਿਆਂ ਕੋਲ ਆਪਣੇ ਕੋਲ ਇੰਟਰਨੈਟ ਹੈ ਫੋਨ ਤੇ, ਫਲਾਈਟ ਰੇਡਾਰ ਚੌਵੀ ਡਾਟ ਕਾਮ ਤੁਸੀਂ ਕਰੋ, ਹੈਲੀਕਾਪਟਰ ਦਾ ਜਿਹੜਾ ਕਾਲ ਸਾਈਨ ਹੁੰਦਾ ਉਹ ਤੁਸੀਂ ਪਾਓ, ਤੁਹਾਨੂੰ ਤੁਹਾਨੂੰ ਵੀ ਪਤਾ ਚੱਲ ਜਾਊਗਾ ਹੈਲੀਕਾਪਟਰ ਕਿੱਥੇ ਉੱਡਿਆ। ਸੋ ਇਹਦੇ ਵਿੱਚ ਗੈਰ ਕਾਨੂੰਨੀ ਕੀ ਸੀ, ਇਹਦੇ ਵਿੱਚ ਅਪਰਾਧ ਕੀ ਸੀ? ਅਸੀਂ ਤਾਂ ਇਹੀ ਇਹਨਾਂ ਪੱਤਰਕਾਰਾਂ ਨੇ, ਮਾਫ ਕਰਨਾ, ਸਿਰਫ ਇਹੀ ਕਿਹਾ ਕਿ ਗੈਰ ਹਾਜ਼ਰੀ ਵਿੱਚ ਮੁੱਖ ਮੰਤਰੀ ਦੇ ਮੁੱਖ ਮੰਤਰੀ ਦਾ ਜਹਾਜ਼ ਦਾ ਇਸਤੇਮਾਲ ਹੋਇਆ, ਜੋ ਤੁਸੀਂ ਕਹਿ ਰਹੇ ਹੋ ਕਿ ਪੰਨੂ ਨੇ ਵੀ ਮੰਨਿਆ, ਜਿਹੜਾ ਇਹਨਾਂ ਨੇ ਐਫ ਆਈ ਆਰ 'ਚ ਵੀ ਲਿਖਿਆ। ਸੋ ਇਹਦੇ ਵਿੱਚ ਐਸੀ ਕਿਹੜੀ ਝੂਠ ਸੀ ਜਿਹਦੇ ਨਾਲ ਇਹਨਾਂ ਨੇ ਇਹ ਵੀ ਲਿਖਿਆ ਕਿ ਜੀ ਪੰਜਾਬ ਬਾਰਡਰ ਸਟੇਟ ਹੈ ਤੇ ਇਹਦੇ ਵਿੱਚ ਇਹਦੇ ਨਾਲ ਸਿਕਿਉਰਿਟੀ ਦਾ ਇਸ਼ੂ ਹੋ ਸਕਦਾ? ਮੈਂ ਸਮਝਦਾ ਉਹ ਬੜੀ ਬੇਤੁਕੀ ਜਿਹੀ ਗੱਲ ਹੈ। ਇਹਨਾਂ ਨੇ ਇੱਕ ਪਰਚਾ ਦਰਜ ਕਰਨਾ ਸੀ, ਇਹਨਾਂ ਦੇ ਬੜੀ ਦੇਰ ਦੀ ਅੰਦਰ ਉਹ ਖੁਰਕ ਕਹਿ ਸਕਦੇ ਹੋ, ਉਹਨਾਂ ਨੇ ਖੁਰਕ ਮਿਟਾਣੀ ਸੀ, ਉਹ ਮਿਟਾ ਲੈਣ। ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇਹਦਾ ਮੂੰਹ ਤੋੜ ਜਵਾਬ ਉਹ ਦੇਣਗੇ।
ਜੇ ਗੱਲ ਕਰੀਏ ਆਪਾਂ ਆਰਟੀਆਈ ਦੀ, ਤਾਂ ਪਹਿਲਾਂ ਦੀ ਸਰਕਾਰਾਂ 'ਚ ਜੇ ਇੱਕ ਕਾਨੂੰਨ ਹੁੰਦਾ ਸੀ ਕਿ ਆਰਟੀਆਈ ਆਪਾਂ ਜਵਾਬ ਮੰਗ ਸਕਦੇ ਹਾਂ ਸਰਕਾਰ ਤੋਂ, ਲੋਕਾਂ ਦਾ ਹੱਕ ਵੀ ਹੈ, ਪਰ ਹੁਣ ਜੇ ਸਵਾਲ ਦਾ ਜਵਾਬ ਹੀ ਨਹੀਂ ਦਿੰਦੇ, ਆਰਟੀਆਈ ਦਾ ਕੋਈ ਜਵਾਬ ਨਹੀਂ ਹੈ।
ਦੇਖੋ, ਆਰਟੀਆਈ ਇੱਕ ਐਸੀ ਇੱਕ ਇੱਕ ਹਥਿਆਰ ਹੈ।
ਹਰ ਇੱਕ ਇਨਸਾਨ ਕੋਲ, ਹਰ ਇੱਕ ਨਾਗਰਿਕ ਕੋਲ, ਹਰ ਇੱਕ ਵਲੌਗਰ ਕੋਲ, ਹਰ ਇੱਕ ਜਰਨਲਿਸਟ ਕੋਲ, ਹਰ ਇੱਕ ਆਰਟੀਆਈ ਐਕਟਿਵਿਸਟ ਕੋਲ। ਅਰਵਿੰਦ ਕੇਜਰੀਵਾਲ ਤਾਂ ਆਪ ਆਰਟੀਆਈ ਐਕਟਿਵਿਸਟ ਰਿਹਾ, ਉਹਨਾਂ ਨੇ ਇਸ ਐਕਟ ਦਾ, ਆਰਟੀਆਈ ਐਕਟ ਦੋ ਹਜ਼ਾਰ ਪੰਜ ਦਾ ਇਸਤੇਮਾਲ ਕੀਤਾ, ਸਰਕਾਰਾਂ ਨੂੰ ਤਿੱਖੇ ਸਵਾਲ ਕੀਤੇ ਔਰ ਜਿੱਥੇ ਸਰਕਾਰ ਗਲਤ ਸੀ ਉਹਨਾਂ ਨੂੰ ਝੁਕਣਾ ਪਿਆ। ਇਹੀ ਗੱਲ ਜਦ ਦੂਜੇ ਲੋਕ ਕਰਦੇ ਨੇ ਤਾਂ ਉਹਨਾਂ ਨੂੰ ਉਹ ਉਹਦਾ ਬੁਰਾ ਮਨਾਉਂਦੇ ਨੇ। ਜੇ ਸੱਚ ਨੂੰ ਜੱਗ ਜ਼ਾਹਰ ਕਰਨਾ ਗੁਨਾਹ ਹੈ ਤੇ ਫਿਰ ਮੇਰਾ ਖਿਆਲ ਹੈ ਕਿ ਪੰਜਾਬ ਪੰਜਾਬ ਛੱਡ ਕੇ ਪੂਰੇ ਦੇਸ਼ ਦੇ ਪੱਤਰਕਾਰਾਂ ਨੂੰ ਜੇਲ੍ਹ 'ਚ ਬੰਦ ਕਰ ਦੇਣਾ ਚਾਹੀਦਾ।
ਪਾਰਲੀਮੈਂਟ ਦੇ ਵਿੱਚ ਜਦੋਂ ਮੁੱਖ ਮੰਤਰੀ ਸਾਹਿਬ ਖੁਦ ਹੁੰਦੇ ਸੀ ਤੇ ਇਹ ਗੱਲ ਕਰਦੇ ਹੁੰਦੇ ਸੀ ਕਿ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਜੇ ਹੁਣ ਰਾਘਵ ਚੱਢਾ ਦੀ ਗੱਲ ਕਰੀਏ ਤਾਂ ਉਹ ਵੀ ਇਹੀ ਗੱਲ ਕਹਿੰਦੇ ਨੇ, ਪਰ ਹੁਣ ਖੁਦ ਹੀ ਪਰਚੇ ਪਾ ਰਹੇ ਨੇ।
ਜੀ ਬਿਲਕੁਲ, ਹਾਸੇ ਵਾਲੀ ਗੱਲ ਹੈ। ਕੋ ਇਨਫੈਕਟ ਜੇ ਤੁਸੀਂ ਭਗਵੰਤ ਮਾਨ ਦੀ ਪੁਰਾਣੀ ਵੀਡੀਓਜ਼ ਦੇਖੋ ਤਾਂ ਪਿੰਡਾਂ ਦੀਆਂ ਸੱਥਾਂ ਵਿੱਚ ਖੜ ਕੇ ਭਗਵੰਤ ਮਾਨ ਨੇ ਇਹੀ ਕਿਹਾ ਕਿ ਆਪਣੇ ਆਪਣੇ ਨੁਮਾਇੰਦਿਆਂ ਨੂੰ, ਆਪਣੇ ਅਹੁਦੇਦਾਰਾਂ ਨੂੰ, ਮੰਤਰੀਆਂ ਨੂੰ, ਸੰਤਰੀਆਂ ਨੂੰ, ਸਾਰਿਆਂ ਨੂੰ ਸਵਾਲ ਪੁੱਛੋ। ਤੇ ਅੱਜ ਜਦ ਕੱਲ੍ਹ ਪਰਸੋਂ ਕਿਸੇ ਨੇ ਸਵਾਲ ਪੁੱਛਿਆ ਤਾਂ ਉਹ ਭੜਕ ਗਏ, ਕਹਿੰਦੇ ਕਿ ਜੀ ਇਹ ਲੋਕਾਂ ਦਾ ਸਵਾਲ ਨਹੀਂ ਹੈ। ਹੁਣ ਸਰਕਾਰ ਇਹ ਤੈਰੂ ਤੈਅ ਕਰੂਗੀ ਕਿ ਸਾਨੂੰ ਕਿਹੜੇ ਸਵਾਲ ਪੁੱਛਣੇ ਆ। ਇੰਡੀਪੈਂਡੈਂਟ ਮੀਡੀਆ ਸਾਰੇ ਕਹਿੰਦੇ ਜੀ ਕਿ ਫੋਰਥ ਪਿਲਰ ਆਫ ਡੈਮੋਕ੍ਰੇਸੀ ਹੈ। ਫੋਰਥ ਪਿਲਰ ਆਫ ਡੈਮੋਕ੍ਰੇਸੀ ਇਹਨੂੰ ਤਾਂ ਕਿਹਾ ਜਾਂਦਾ ਕਿਉਂਕਿ ਫਰੀਡਮ ਆਫ ਸਪੀਚ ਹੈ। ਮੈਂ ਅੱਜ ਸਤਾਰਾਂ ਸੈਕਟਰ ਦੀ ਮਾਰਕੀਟ 'ਚ ਖੜਾ ਹੋ ਕੇ ਆਪਣੀ ਸਰਕਾਰ ਨੂੰ ਵਿਦਇਨ ਰੀਜ਼ਨ ਕੁਝ ਵੀ ਕਹਿ ਸਕਦਾ। ਵਿਦਇਨ ਰੀਜ਼ਨ ਮਤਲਬ ਮੈਂ ਸ਼ਰੇਆਮ ਗਾਲਾਂ ਕੱਢਣ ਤੇ ਜਾਵਾਂ ਤਾਂ ਚਲੋ ਮੇਰੇ ਤੇ ਪਰਚਾ ਦਰਜ ਹੋ ਸਕਦਾ। ਮੈਂ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਪੰਜਾਬ ਸਰਕਾਰ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ ਕੁਝ ਵੀ ਸਵਾਲ ਪੁੱਛ ਸਕਦਾ। ਇਹ ਮੇਰਾ ਸੰਵਿਧਾਨਿਕ ਹੱਕ ਹੈ। ਉਸ ਹੱਕ ਤੇ ਡਾਕਾ ਮਾਰਿਆ ਸਰਕਾਰ ਨੇ, ਉਹ ਬੜੀ ਨਿੰਦਨਯੋਗ ਗੱਲ ਹੈ ਜੀ।
ਜਿਵੇਂ ਕਿ ਮੁੱਖ ਮੰਤਰੀ ਸਾਹਿਬ ਪੁਰਾਣੀਆਂ ਸਰਕਾਰਾਂ ਤੇ ਇਲਜ਼ਾਮ ਲਾਉਂਦੇ ਕਿ ਇਹ ਪਰਚੇ ਦੀ ਰਾਜਨੀਤੀ ਕਰਦੇ ਸੀ, ਕੀ ਮੰਨਦੇ ਹੋ ਕਿ ਪੁਰਾਣੀਆਂ ਸਰਕਾਰਾਂ 'ਚ ਇਹ ਕੁਝ ਚੱਲਦਾ ਸੀਗਾ?
ਦੇਖੋ, ਆਫ ਕੋਰਸ ਜੇ ਕਹੀਏ ਕਿ ਜੀ ਪਹਿਲੇ ਸਰਕਾਰਾਂ ਨੇ ਕਦੀ ਜ਼ਿਆਦਤੀ ਨਹੀਂ ਕੀਤੀ, ਉਹ ਵੀ ਝੂਠ ਹੈ। ਪਰ ਇਹ ਉਹਨਾਂ ਪਿਛਲੀਆਂ ਸਰਕਾਰਾਂ ਨੂੰ ਅੱਗੇ ਟੱਪ ਕੇ ਉਹਨਾਂ ਤੋਂ ਅੱਗੇ ਨਿਕਲ ਚੁੱਕੇ ਨੇ। ਹਜੇ ਇੱਕ ਸਾਲ ਪਿਆ ਇਹਨਾਂ ਦਾ। ਮੈਨੂੰ ਯਕੀਨ ਹੈ ਕਿ ਜਿਹੜਾ ਅਖੀਰਲਾ ਸਾਲ ਹੈ, ਕਿਉਂਕਿ ਇਹਨਾਂ ਨੂੰ ਇਹਨਾਂ ਨੂੰ ਯਕੀਨ ਹੈ ਕਿ ਹੁਣ ਅਗਲੀ ਸਰਕਾਰ ਸਾਡੀ ਨਹੀਂ ਆਣੀ। ਜਦੋਂ ਉਹਨਾਂ ਨੇ ਪਿੰਡਾਂ ਵਿੱਚ ਜਾਣਾ, ਲੋਕਾਂ ਨੇ ਉਹਨਾਂ ਨੂੰ ਇਹੀ ਚਿਹਰਾ ਦਿਖਾਣਾ ਜਿਨ੍ਹਾਂ ਇਹਨਾਂ ਨੇ ਹੁਣ ਸਾਨੂੰ ਦਿਖਾ ਰਹੇ ਨੇ। ਸੋ ਇਹਨਾਂ ਨੇ ਮੇਰਾ ਖਿਆਲ ਆ ਹਰ ਹੀਲਾ ਵਰਤ ਕੇ ਅਖੀਰਲਾ ਸਾਲ ਜਿਹੜਾ ਉਹਦਾ ਇਸਤੇਮਾਲ ਕਰਨਾ, ਲੋਕਾਂ ਨੂੰ ਡਰਾਉਣਾ ਧਮਕਾਉਣਾ। ਪਰ ਪੰਜਾਬ ਦੇ ਲੋਕ ਨਾ ਤਾਂ ਦੱਬਣ ਵਾਲੇ ਆ, ਨਾ ਡਰਨ ਵਾਲੇ ਆ। ਜੇ ਪੱਤਰਕਾਰਾਂ ਤੇ ਪਰਚਾ ਦਰਜ ਕਰ ਸਕਦੇ, ਮੈਂ ਤੁਹਾਨੂੰ ਦੱਸਿਆ ਮੇਰੇ ਫਾਦਰ ਤੇ ਪੰਜ ਪਰਚੇ ਦਰਜ ਆ, ਛੇਵੇਂ ਦੀ ਤਿਆਰੀ ਹੈ, ਤਾਂ ਅਸੀਂ ਲੜਾਂਗੇ, ਕੋਰਟਾਂ ਕਚਹਿਰੀਆਂ ਜਾਵਾਂਗੇ। ਮੈਂ ਜਲਾਲਾਬਾਦ ਦੀ ਮੈਜਿਸਟ੍ਰੇਟ ਤੋਂ ਲੈ ਕੇ ਸੁਪਰੀਮ ਕੋਰਟ ਦੀ ਸਭ ਤੋਂ ਉੱਚ ਅਦਾਲਤ ਵਿੱਚ ਝੂਠੇ ਪਰਚਿਆਂ ਦੀ ਲੜਾਈ ਲੜੀ ਆ ਤੇ ਅੱਗੇ ਵੀ ਲੜਾਂਗੇ, ਮੈਨੂੰ ਕੋਈ ਡਰ ਨਹੀਂ।